ਸਜਣ ਸਚ ਪਾਤਿ ਸਾਹ ਹਿਰਸਾਂ ਦੇ ਜਿਸ ਪਾਸ ਬਹਿਠਿਆ ਸੋਹੀ ਹੈ ਸਵਨਾੰਦਾ ਵੀ ਸਾਹ ਸਤਨਾ ਸ੍ਰੀ ਵਾਹਿਗੁਰੂ ਸਾਹਿਬ ਜੀ ਸਲੋਕ ਮਹੱਲਾ 3 ਜੀ ੜਨ ਗੁੜਨ ਸੰਸਾਰ ਕੀ ਕਾਰ ਹੈ ਅੰਦਰ ਤ੍ਰਿਸ਼ਨਾ ਵਿਕਾਰ ਹੋਮੈ ਵਿੱਚ ਸਭ ਪੜ ਥੱਕੇ ਦੂਜੇ ਪਾਏ ਖੁਆਰ ਗੜਨ ਗੁੜਨ ਸੰਸਾਰ ਕੀ ਕਾਰ ਹੈ ਅੰਦਰ ਤ੍ਰਿਸ਼ਨਾ ਵਿਕਾਰ ਹਮੇ ਵਿੱਚ ਸਭ ਪੜ ਥੱਕੇ ਦੂਜੇ ਪਾਏ ਖੁਆਰ ਫੜਿਆ ਸੋ ਪੰਡਿਤ ਬੀਨ ਗੁਰ ਸ਼ਬਦ ਕਰੇ ਵਿਚਾਰ ਅੰਦਰ ਖੋਜੈ ਤਤ ਲਹ ਪਾਏ ਮੋਖ ਦਵਾਰ ਗੁਣ ਨਿਧਾਨ ਹਰ ਪਾਇਆ ਸਹਿਜ ਕਰੇ ਵਿਚਾਰ ਧਨ ਬਾਪਾਰੀ ਨਾਨਕ ਜਿਸ ਗੁਰਮੁਖ ਨਾਮ ਅਧਾਰ ਮਹੱਲਾ 3 ਵਿਣ ਮਨ ਮਾਰੇ ਕੋਇ ਨ ਸਿਜਈ ਵੇਖੋ ਕੋਲੇ ਵਲਾਈ ਭੇਖ ਧਾਰੀ ਤੀਰਥੀ ਭਾਵ ਥਕੇ ਨਾ ਇਹੋ ਮਨ ਮਾਰਿਆ ਜਾਏ ਗੁਰਮੁਖ ਏਹੋ ਮਨ ਜੀਵਤ ਮਰੇ ਸਾਚ ਰਹਿ ਲਿਵ ਲਾਈ ਨਾਨਕ ਇਸ ਮਨ ਕੀ ਮਾਲ ਇਉ ਉਤਰੈ ਹੋਮੈ ਸ਼ਬਦ ਜਿਲਾਇ ਹਰ ਹਰ ਸੰਤ ਮਿਲੋ ਮੇਰੇ ਭਾਈ ਹਰ ਨਾਮ ਦਰੜਾਵ ਹੋ ਏਕ ਕਿਨਕਾ ਹਰ ਹਰ ਸੀਗਾਰ ਬਨਾਬ ਹੋ ਹਰ ਜਨ ਹਰ ਕਾਪੜ ਪਹਿ ਰੋ ਖੇਮਕਾ ਐਸ ਸਿਗਾਰ ਮੇਰੇ ਪ੍ਰਭ ਭਾਵੇ ਹਰ ਲਾਗੈ ਪਿਆਰਾ ਪ੍ਰੇਮਿਕ ਹਰ ਹਰ ਨਾਮ ਬੋਲੋ ਦਿਨ ਰਾਤੀ ਸਭ ਕੇល ਵਿਖ ਕਾਟੈ ਇਕ ਪਲ ਕਾ ਹਰ ਹਰ ਦਇਆਲ ਹੋਵੇ ਜਿਸ ਉਪਰ ਸੋ ਗੁਰਮੁਖ ਹਰ ਜਪ ਜਿਨ ਕਾ ਹਰ ਹਰ ਨਾਮ ਬੋਲੋ ਦਿਨ ਰਾਤੀ ਸਭ ਕੇ ਲਿਵਖ ਕਾਟੈ ਇਕ ਪਲ ਕਾ ਹਰ ਹਰ ਦਿਆਲ ਹੋਵੇ ਜਿਸ ਉਪਰ ਸੋ ਗੁਰਮੁਖ ਹਰਿ ਜਪ ਜਿਨ ਕਾ ਵਾਹਿ ਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ ਸਲੋਕ ਮਹੱਲਾ 3 ਪੜਨਾ ਗੁੜਨਾ ਸੰਸਾਰ ਕੀ ਕਾਰ ਹੈ ਅੰਦਰ ਤ੍ਰਿਸ਼ਨਾ ਵਿਕਾਰ ਹੋਮ ਵਿੱਚ ਸਭ ਪੜ ਥਕੇ ਦੂਜੇ ਭਾਏ ਖੁਆਰ ਰਾਗ ਸੋਰਠਿ ਕੀ ਵਾਰ ਪੌੜੀ 21ਵੀਂ ਸਲੋਕਾਂ ਨਾਲ ਬਲਿਓ ਚਰਾ ਗਿਆਂਦੇ ਯਾਰ ਮੇ ਸਭ ਕਲ ਉਦਰੀ